ਲੁਧਿਆਣਾ ਦੇ ਸ਼ਾਸਤਰੀ ਨਗਰ ਦੀ ਤਸਵੀਰ ਹੈ, ਜਿੱਥੇ ਬਿਜਲੀ ਵਿਭਾਗ ਦੇ ਵੱਲੋਂ ਸਕੂਲ ਦੇ ਬਾਹਰ, ਇੱਕ ਨਿੱਜੀ ਸਕੂਲ ਦੇ ਬਾਹਰ ਟਰਾਂਸਫਾਰਮਰ ਲਗਾਇਆ ਗਿਆ, ਜਿਸ ਦੀਆਂ ਤਾਰਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਨੀਚੇ ਜੋੜ ਹੈ।
ਇਹ ਸਕੂਲ ਮੈਨੇਜਮੈਂਟ ਦੀ ਅਣਗਹਿਲੀ ਹੈ। ਅਗਰ ਉਹਨਾਂ ਨੇ ਫੀਸਾਂ ਵਧਾਉਣੀਆਂ ਨੇ, ਹੋਰ ਆਪਣੇ ਖਰਚੇ ਪੂਰੇ ਕਰਨ ਲਈ, ਇਹਨਾਂ ਦੇ ਮਾਪੇ ਨੂੰ ਮੈਂ ਕਹੂੰਗਾ ਵੀ ਇਹਨਾਂ ਨੂੰ ਮਜਬੂਰ ਕਰਦੇ ਵੀ ਇੰਨਾ ਪੈਸਾ ਦਿਓ, ਆ ਵੀ ਉਹਨਾਂ ਦੀ ਜ਼ਿੰਮੇਵਾਰੀ ਹੈ। ਸਭ ਤੋਂ ਪਹਿਲਾਂ ਸਕੂਲ ਮੈਨੇਜਮੈਂਟ ਦੀ ਅਣਗਹਿਲੀ ਹੈ, ਦੂਜੇ ਨੰਬਰ ਤੇ ਬਿਜਲੀ ਬੋਰਡ।
ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਇਹ ਤਾਰਾਂ ਦੇ ਜੋੜ ਇੱਦਾਂ ਹੀ ਨੰਗੇ ਛੱਡੇ ਹੋਏ ਨੇ, ਇਹਨਾਂ ਨੂੰ ਤਾਰਾਂ ਦੇ ਜੋੜ ਚਲੋ ਲਗਾਏ ਨੇ, ਇਹਨਾਂ ਨੂੰ ਉੱਚਾ ਕਰਕੇ ਲਗਾ ਦੇਣਾ ਚਾਹੀਦਾ ਸੀ ਤਾਂ ਕਿ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਆਉਂਦੀ?
ਬਿਲਕੁਲ, ਇਹ ਤਾਰਾਂ ਮਤਲਬ ਸੇਫ ਢੰਗ ਨਾਲ ਇਹ ਜਿਹੜੇ ਉੱਚਾ ਕਰਕੇ ਆ, ਜਿਵੇਂ ਜੰਪਰ ਨੇ, ਇਹਨੂੰ ਜੰਪਰ ਕਹਿੰਦੇ ਆ, ਇਹ ਜੰਪਰ ਨੂੰ ਉੱਚਾ ਕਰਕੇ ਲਾਇਆ ਜਾਵੇ ਤਾਂ ਕਿ ਕੋਈ ਸ਼ਰਾਰਤ ਵੀ ਨਾ ਕਰ ਸਕੇ ਤੇ ਨਾਲ ਕਿਸੇ ਦੀ ਜਾਨ ਮਾਲ ਦੀ ਨਾ ਜਾਵੇ। ਅਧਿਕਾਰੀ ਵਧੀਆ ਕੰਮ ਕਰਦੇ ਆ, ਪਰ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਪਬਲਿਕ ਦੀ ਤੇ ਜਿਹੜੇ ਘਰ ਦੇ ਮੂਹਰੇ ਜਾਂ ਮੈਨੇਜਮੈਂਟ ਦੇ ਮੂਹਰੇ ਹੋਵੇ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨੂੰ ਪ੍ਰੋਪਰ ਢੰਗ ਨਾਲ ਸਹੀ ਕਰਾ ਕੇ ਰੱਖਣ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਬਿਜਲੀ ਵਿਭਾਗ ਦੀ ਵੱਡੀ ਲਾਪਰਵਾਹੀ ਲਗਾਤਾਰ ਰੋਜ਼ਾਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਲੁਧਿਆਣਾ ਦੇ ਸ਼ਾਸਤਰੀ ਨਗਰ ਦੀ ਤਸਵੀਰ ਹੈ, ਜਿੱਥੇ ਬਿਜਲੀ ਵਿਭਾਗ ਦੇ ਵੱਲੋਂ ਸਕੂਲ ਦੇ ਬਾਹਰ, ਇੱਕ ਨਿੱਜੀ ਸਕੂਲ ਦੇ ਬਾਹਰ ਟਰਾਂਸਫਾਰਮਰ ਲਗਾਇਆ ਗਿਆ, ਜਿਸ ਦੀਆਂ ਤਾਰਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਨੀਚੇ ਜੋੜ ਹੈ। ਜੇਕਰ ਇੱਥੇ ਕੋਈ ਬੱਚਾ ਇੱਥੋਂ ਦੀ ਸਕੂਲ ਦੇ ਬਾਹਰੋਂ ਲੰਘਦਾ ਹੈ ਤਾਂ ਜੇਕਰ ਮਾੜਾ ਜਿਹਾ ਵੀ ਹੱਥ ਲੱਗ ਗਿਆ ਤਾਂ ਕਿੰਨਾ ਵੱਡਾ ਨੁਕਸਾਨ ਹੋ ਸਕਦਾ। ਸਾਡੇ ਨਾਲ ਵਿਧਾਇਕ ਕੁਲਵੰਤ ਸਿੰਘ ਸਿੱਧੂ ਜੀ ਮੌਜੂਦ ਨੇ। ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਆ ਜਿਹੜਾ ਟਰਾਂਸਫਾਰਮਰ ਹੈ ਸਕੂਲ ਦੇ ਬਾਹਰ ਲੱਗਾ ਹੈ, ਬਿਜਲੀ ਵਿਭਾਗ ਦੀ ਵੱਡੀ ਲਾਪਰਵਾਹੀ ਦੇ ਕਾਰਨ ਕਿਸੇ ਮਾਂ-ਬਾਪ ਦੇ ਬੱਚੇ ਨੂੰ ਨੁਕਸਾਨ ਵੀ ਪਹੁੰਚ ਸਕਦਾ ਇਸ ਦੇ ਨਾਲ?
ਸਭ ਤੋਂ ਪਹਿਲਾਂ ਇਹ ਸਕੂਲ ਮੈਨੇਜਮੈਂਟ ਦੀ ਅਣਗਹਿਲੀ ਹੈ। ਅਗਰ ਉਹਨਾਂ ਨੇ ਫੀਸਾਂ ਵਧਾਉਣੀਆਂ ਨੇ, ਹੋਰ ਆਪਣੇ ਖਰਚੇ ਪੂਰੇ ਕਰਨ ਲਈ, ਇਹਨਾਂ ਦੇ ਮਾਪੇ ਨੂੰ ਮੈਂ ਕਹੂੰਗਾ ਵੀ ਇਹਨਾਂ ਨੂੰ ਮਜਬੂਰ ਕਰਦੇ ਵੀ ਇੰਨਾ ਪੈਸਾ ਦਿਓ, ਆ ਵੀ ਉਹਨਾਂ ਦੀ ਜ਼ਿੰਮੇਵਾਰੀ ਹੈ। ਸਭ ਤੋਂ ਪਹਿਲਾਂ ਸਕੂਲ ਮੈਨੇਜਮੈਂਟ ਦੀ ਅਣਗਹਿਲੀ ਹੈ, ਦੂਜੇ ਨੰਬਰ ਤੇ ਬਿਜਲੀ ਬੋਰਡ ਦੀ ਹੈ। ਅਗਰ ਜਿਵੇਂ ਕਹਿੰਦੇ ਆ ਵੀ ਬੱਚਾ ਰੋਵੇ ਨਾ, ਮਾਂ ਨਹੀਂ ਦੁੱਧ ਦਿੰਦੀ, ਅਗਰ ਕੋਈ ਕੰਪਲੇਂਟ ਜਾਊਗੀ ਬਿਜਲੀ ਵਿਭਾਗ ਦਾ ਤਾਂ ਹੀ ਕੰਮ ਕਰੂਗਾ ਨਾ। ਇਹ ਸਕੂਲ ਮੈਨੇਜਮੈਂਟ ਦੀ ਬਹੁਤ ਵੱਡੀ ਅਣਗਹਿਲੀ ਹੈ ਤੇ ਮੈਂ ਐਕਸੀਅਨ ਮਾਡਲ ਟਾਊਨ ਨੂੰ ਬੇਨਤੀ ਵੀ ਕਰਦਾ ਤੇ ਹਦਾਇਤ ਵੀ ਜਾਰੀ ਕਰਦਾ ਕਿ ਇਹਨੂੰ ਤੁਸੀਂ ਜਿੰਨੀ ਜਲਦੀ ਹੋ ਸਕੇ ਇਹਨਾਂ ਨੂੰ ਤਾਰਾਂ ਨੂੰ ਪ੍ਰੋਪਰ ਢੰਗ ਨਾਲ ਜਿਹੜਾ ਰੈਪ ਕਰਕੇ ਤਾਂ ਕਿ ਕਿਸੇ ਦੀ ਜਾਨ ਨਾ ਜਾਵੇ ਜਾਂ ਕਿਸੇ ਦਾ ਨੁਕਸਾਨ ਨਾ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਇਹ ਤਾਰਾਂ ਦੇ ਜੋੜ ਇੱਦਾਂ ਹੀ ਨੰਗੇ ਛੱਡੇ ਹੋਏ ਨੇ, ਇਹਨਾਂ ਨੂੰ ਤਾਰਾਂ ਦੇ ਜੋੜ ਚਲੋ ਲਗਾਏ ਨੇ, ਇਹਨਾਂ ਨੂੰ ਉੱਚਾ ਕਰਕੇ ਲਗਾ ਦੇਣਾ ਚਾਹੀਦਾ ਸੀ ਤਾਂ ਕਿ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਆਉਂਦੀ?
ਬਿਲਕੁਲ, ਇਹ ਤਾਰਾਂ ਮਤਲਬ ਸੇਫ ਢੰਗ ਨਾਲ ਇਹ ਜਿਹੜੇ ਉੱਚਾ ਕਰਕੇ ਆ, ਜਿਵੇਂ ਜੰਪਰ ਨੇ, ਇਹਨੂੰ ਜੰਪਰ ਕਹਿੰਦੇ ਆ, ਇਹ ਜੰਪਰ ਨੂੰ ਉੱਚਾ ਕਰਕੇ ਲਾਇਆ ਜਾਵੇ ਤਾਂ ਕਿ ਕੋਈ ਸ਼ਰਾਰਤ ਵੀ ਨਾ ਕਰ ਸਕੇ ਤੇ ਨਾਲ ਕਿਸੇ ਦੀ ਜਾਨ ਮਾਲ ਦੀ ਨਾ ਜਾਵੇ।
ਸਰ, ਲੁਧਿਆਣੇ ਸ਼ਹਿਰ ਦੇ ਵਿੱਚ ਕਾਫੀ ਐਸੇ ਬਿਜਲੀ ਦੇ ਟਰਾਂਸਫਾਰਮਰ ਨੇ, ਬਿਜਲੀ ਦੀਆਂ ਤਾਰਾਂ ਨੇ ਜੋ ਕਿ ਨੀਚੇ ਨੀਵੀਆਂ ਨੇ ਤੇ ਕਾਫੀ ਤਾਰਾਂ ਨੰਗੀਆਂ ਵੀ ਛੱਡੀਆਂ ਹੋਈਆਂ ਨੇ, ਜਿਸ ਕਰਕੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਲੁਧਿਆਣਾ ਵਾਸੀਆਂ ਨੂੰ ਕਰਨਾ ਪੈਂਦਾ। ਲਗਾਤਾਰ ਅਸੀਂ ਦੇਖਦੇ ਹਾਂ ਲੁਧਿਆਣਾ ਵਾਸੀ ਜਿਹੜੇ ਨੇ ਉਹ ਧਰਨੇ ਪ੍ਰਦਰਸ਼ਨ ਵੀ ਕਰਦੇ ਨੇ ਬਿਜਲੀ ਵਿਭਾਗ ਦੇ ਖਿਲਾਫ। ਬਿਜਲੀ ਵਿਭਾਗ ਨੂੰ ਇਸ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
ਦੇਖੋ, ਬਿਜਲੀ ਵਿਭਾਗ ਵੱਲੋਂ ਗਰਮੀ ਦੇ ਮੱਦੇਨਜ਼ਰ ਰੱਖ ਕੇ ਜਿਹੜੀ ਹੈ ਤਿਆਰੀ ਵੀ ਵਧੀਆ ਤਰੀਕੇ ਨਾਲ ਕਰੀ ਗਈ ਹੈ। ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਆਤਮ ਨਗਰ ਦੇ ਵਿੱਚ ਸਮੁੱਚੇ ਸਾਡੇ ਐਕਸੀਅਨ ਐਸਡੀਓ ਸਾਹਿਬਾਨ ਗਲੀਆਂ ਮਹੱਲਿਆਂ ਜਾ ਕੇ ਜਿਵੇਂ ਅਜਿਹੇ ਜੰਪਰ ਨੇ ਇਹਨਾਂ ਦੀ ਰਿਪੇਅਰ ਕਰੀ ਗਈ ਹੈ, ਟਰਾਂਸਫਾਰਮਰ ਨੂੰ ਅਪਗ੍ਰੇਡ ਕਰਿਆ ਗਿਆ। ਅਧਿਕਾਰੀ ਵਧੀਆ ਕੰਮ ਕਰਦੇ ਆ, ਪਰ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਪਬਲਿਕ ਦੀ ਤੇ ਜਿਹੜੇ ਘਰ ਦੇ ਮੂਹਰੇ ਜਾਂ ਮੈਨੇਜਮੈਂਟ ਦੇ ਮੂਹਰੇ ਹੋਵੇ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨੂੰ ਪ੍ਰੋਪਰ ਢੰਗ ਨਾਲ ਸਹੀ ਕਰਾ ਕੇ ਰੱਖਣ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਧੰਨਵਾਦ।
ਸਿੱਧੂ ਸਾਹਿਬ, ਤੁਹਾਡੇ ਧਿਆਨ ਦੇ ਵਿੱਚ ਜਦੋਂ ਵੀ ਕੋਈ ਗੱਲ ਆਉਂਦੀ ਹੈ ਤਾਂ ਤੁਸੀਂ ਉਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਂਦੇ ਹੋ। ਹੁਣੇ ਤੁਹਾਡੇ ਧਿਆਨ ਦੇ ਵਿੱਚ ਗੱਲ ਆਈ ਹੈ ਤੇ ਕਿੰਨੇ ਸਮੇਂ ਦੇ ਵਿੱਚ ਇਸ ਦਾ ਹੱਲ ਹੋ ਜਾਏਗਾ?
ਇਹ ਇੱਥੋਂ ਗੱਡੀ 'ਚ ਬੈਠ ਕੇ ਹੀ ਐਕਸੀਅਨ ਨੂੰ ਹਦਾਇਤ ਕਰੂੰਗਾ।
ਤੁਹਾਡਾ ਕਰਤਾ ਹੀ ਤੁਸੀਂ ਮੈਸੇਜ
ਹੁਣੇ ਹੀ ਉਹਨੂੰ ਐਕਸੀਅਨ ਨੂੰ ਮੈਸੇਜ ਵੀ ਚਲਿਆ ਗਿਆ।
ਆ ਗਿਆ ਜੀ ਐਮਐਲਏ ਸਾਹਿਬ ਨੂੰ।
ਹਾਂ, ਐਮਐਲਏ ਨੂੰ। ਇਹ ਸਾਡਾ ਇੱਕ ਗਰੁੱਪ ਬਣਾਇਆ ਗਿਆ ਜਿਹਦੇ ਵਿੱਚ ਐਕਸੀਅਨ ਨੂੰ ਆਪਾਂ ਕੰਪਲੇਂਟ ਵੀ ਪਾ ਦਿੱਤੀ ਹੈ। ਐਜ਼ ਸੂਨ ਐਜ਼ ਪੋਸੀਬਲ ਇਹਦਾ ਜਿਹੜਾ ਹੱਲ ਹੋ।
ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਸੀ। ਹਲਕਾ ਆਤਮ ਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਇੱਥੇ ਪਹੁੰਚੇ ਮੌਕੇ ਦੇ ਉੱਤੇ। ਜਦੋਂ ਇਹਨਾਂ ਨੇ ਤਸਵੀਰਾਂ ਦੇਖੀਆਂ ਤਾਂ ਉਹਨਾਂ ਦੇ ਵੱਲੋਂ ਇਹ ਫੋਟੋਆਂ ਖਿੱਚ ਕੇ ਜਿਹੜੀਆਂ ਨੇ ਬਿਜਲੀ ਵਿਭਾਗ ਨੂੰ ਪਾ ਦਿੱਤੀਆਂ ਗਈਆਂ ਨੇ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਕੂਲ ਪ੍ਰਸ਼ਾਸਨ ਦੀ ਵੀ ਜਿਹੜੀ ਹੈ ਵੱਡੀ ਨਲਾਇਕੀ ਹੈ ਇਸ ਟਰਾਂਸਫਾਰਮਰ ਦੇ ਵੱਲ, ਕਿ ਇਸ ਵੱਲ ਧਿਆਨ ਕਿਉਂ ਨਹੀਂ ਦਿੱਤਾ ਗਿਆ। ਜਿਹੜੇ ਲੱਖਾਂ ਬੱਚੇ ਜਿਹੜੇ ਨੇ ਉਹ ਇੱਥੋਂ ਦੀ ਲੰਘਦੇ ਨੇ, ਇਸ ਸਕੂਲ ਦੇ ਵਿੱਚ ਵੀ ਪੜ੍ਹਦੇ ਨੇ, ਮਾਂ ਪਿਓ ਇਤਨੇ ਵਿਸ਼ਵਾਸ ਦੇ ਨਾਲ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਭੇਜਦੇ ਨੇ, ਸਕੂਲ ਦੇ ਬਾਹਰ ਇੱਕ ਟਰਾਂਸਫਾਰਮਰ ਲੱਗਾ ਹੋਵੇ ਜਿਨ੍ਹਾਂ ਦੀਆਂ ਤਾਰਾਂ ਨੀਵੀਆਂ ਹੋਣ ਤੇ ਨੰਗੀਆਂ ਹੋਣ, ਜਿਸ ਕਰਕੇ ਸਕੂਲ ਦੇ ਬੱਚਿਆਂ ਦੇ ਉੱਤੇ ਤੇ ਆਮ ਲੋਕ, ਜਿਹੜੀ ਆਮ ਜਨਤਾ ਇੱਥੋਂ ਦੀ ਲੰਘਦੀ ਹੈ, ਰਾਹਗੀਰਾਂ ਦੇ ਉੱਤੇ ਜਿਹੜੀ ਵੱਡੀ ਪਰੇਸ਼ਾਨੀ ਉਹ ਲਟਕਦੀ ਹੋਵੇ ਤੇ ਉਸ ਨੂੰ ਕਿਸ ਤਰੀਕੇ ਦੇ ਨਾਲ ਹੱਲ ਕਰਨਾ ਚਾਹੀਦਾ। ਸੋ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਤਾਂ ਫੋਟੋਆਂ ਖਿੱਚ ਕੇ ਪਾ ਦਿੱਤੀਆਂ ਗਈਆਂ। ਹੁਣ ਦੇਖਣਾ ਇਹ ਹੋਵੇਗਾ ਕਿੰਨੇ ਸਮੇਂ ਦੇ ਵਿੱਚ ਬਿਜਲੀ ਵਿਭਾਗ ਦੇ ਵੱਲੋਂ ਇਹਨਾਂ ਤਾਰਾਂ ਨੂੰ ਉੱਚਾ ਕੀਤਾ ਜਾਂਦਾ ਹੈ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਦੀਪਕ ਕਤਿਆਲ, the city headlines.